ਇੱਕ ਆਪਣਾ ਪੁਰਾਣਾ, ਜਦੋਂ ਮੈਂ ਕਾਲਜ ਵਿੱਚ ਸੀ ਉਦੋਂ ਗਾਉਂਦਾ ਹੁੰਦਾ ਸੀਗਾ ਕੈਂਪਾਂ ਦੇ ਵਿੱਚ, ਜਦੋਂ NSS ਦੇ ਕੈਂਪ ਲਾਉਂਦੇ ਸੀਗੇ ਜਾਂ ਖੇਡਦੇ ਸੀ, ਉਸ ਟਾਈਮ ਦਾ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ ਗਾ। ਵੀਰਾ ਵੇ ਸੁਣ ਅਮੜੀ ਜਾਇਆ, ਅੱਜ ਕਿੱਧਰੋਂ ਰਾਹ ਭੁੱਲ ਆਇਆ। ਪਿੰਡ ਦਾ ਰਾਹ ਤੱਕ ਥੱਕੀਆਂ ਅੱਖੀਆਂ, ਭੈਣਾਂ ਹੁੰਦੀਆਂ ਮੋਹ ਦੀਆਂ ਭੁੱਖੀਆਂ। ਹੁਣ ਤਾਂ ਸੁਪਨਾ ਹੋ ਕੇ ਰਹਿ ਗਈ ਉਹ ਤੂਤਾਂ ਦੀ ਛਾਂ ਵੇ, ਛਾਂ ਵੇ। ਦੱਸ ਵੀਰਨਾ ਵੇ ਜਦੋਂ ਤੁਰਿਆ ਸੀ ਤੂੰ, ਕੀ ਕਰਦੀ ਸੀ ਮੇਰੀ ਮਾਂ ਵੇ। ਦੱਸ ਵੀਰਨਾ ਵੇ ਜਦ ਤੁਰਿਆ ਸੀ ਤੂੰ, ਕੀ ਕਰਦੀ ਸੀ ਮੇਰੀ ਮਾਂ ਵੇ। ਮਾਂ ਦੀ ਨਿੱਘੀ ਛਾਂ ਵੇ ਵੀਰਾ, ਧੀ ਨੂੰ ਸਾਰੀ ਉਮਰ ਨਾ ਪੁੱਗਦੀ। ਕਲਮੀ ਬੂਟੇ ਵਾਂਗੂ ਧੀ ਤਾਂ ਕਿਧਰੇ ਲਾਈਏ ਕਿਧਰੇ ਉਗਦੀ। ਵੇ ਪੈਂਦਾ ਛੱਡਣਾ ਬਾਬਲ ਵੇਹੜਾ, ਮਾਂ ਦੀਆਂ ਗਲੀਆਂ ਨਗਰ ਖੇੜਾ। ਪੈਂਦਾ ਛੱਡਣਾ ਬਾਬਲ ਵੇਹੜਾ, ਮਾਂ ਦੀਆਂ ਗਲੀਆਂ ਨਗਰ ਖੇੜਾ। ਕੇਰਾਂ ਉੱਜੜ ਕੇ ਜੋ ਵਸਦੀ, ਉਸ ਦਾ ਕੀ ਏ ਨਾਂ ਵੇ, ਨਾਂ ਵੇ। ਦੱਸ ਵੀਰਨਾ ਵੇ ਜਦੋਂ ਤੁਰਿਆ ਸੀ ਤੂੰ, ਕੀ ਕਰਦੀ ਸੀ ਮੇਰੀ ਮਾਂ ਵੇ। ਦੱਸ ਵੀਰਨਾ ਵੇ ਜਦ ਤੁਰਿਆ ਸੀ ਤੂੰ, ਕੀ ਕਰਦੀ ਮੇਰੀ ਮਾਂ ਵੇ। ਵੀਰਾ ਵੇ ਤੂੰ ਬਹੁਤਾ ਕੌਲੀ, ਤੀਆਂ ਦੇ ਦਿਨ ਭੁੱਲ ਨਾ ਜਾਵੀਂ। ਵੀਰਾ ਵੇ ਤੂੰ ਬਹੁਤਾ ਕੌਲੀ, ਤੀਆਂ ਦੇ ਦਿਨ ਭੁੱਲ ਨਾ ਜਾਵੀਂ। ਆਪੇ ਮੈਂ ਲਾ ਦੇਊਂ ਕਿਰਾਇਆ ਵੇ, ਖਰਚੇ ਵੱਲੋਂ ਡੁੱਲ ਨਾ ਜਾਵੀਂ। ਵੇ ਮਾਂ ਦਾ ਜੀਣਾ ਬਦਲਿਆ ਕਿ ਨਹੀਂ, ਭਾਂਡਿਆਂ ਚੋਂ ਹੱਥ ਨਿਕਲਿਆ ਕਿ ਨਹੀਂ। ਮਾਂ ਦਾ ਜੀਣਾ ਬਦਲਿਆ ਕਿ ਨਹੀਂ, ਭਾਂਡਿਆਂ ਚੋਂ ਹੱਥ ਨਿਕਲਿਆ ਕਿ ਨਹੀਂ। ਭਾਬੋ ਨੂੰ ਸਮਝਾਵੀਂ ਮਾਂ ਦੀ ਰੱਬ ਤੋਂ ਉੱਚੀ ਥਾਂ ਵੇ, ਥਾਂ ਵੇ। ਦੱਸ ਵੀਰਨਾ ਵੇ ਜਦੋਂ ਤੁਰਿਆ ਸੀ ਤੂੰ, ਕੀ ਕਰਦੀ ਸੀ ਮੇਰੀ ਮਾਂ ਵੇ। ਦੱਸ ਵੀਰਨਾ ਵੇ ਜਦੋਂ ਤੁਰਿਆ ਸੀ ਤੂੰ, ਕੀ ਕਰਦੀ ਸੀ ਮੇਰੀ ਮਾਂ ਵੇ।
ਵਾਹ ਜੀ ਵਾਹ।